ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਗੁਰਦਾਸਪੁਰ ਪੁਲਿਸ ਨੇ 58 ਦੋਸ਼ੀਆਂ ਨੂੰ ਕਾਬੂ ਕੀਤਾ ਹੈ। ਦੱਸ ਦਈਏ ਕਿ ਇਹਨਾਂ ਦੇ ਕੋਲੋਂ ਭਾਰੀ ਮਾਤਰਾ 'ਚ ਨਸ਼ਾ ਤੇ ਹਥਿਆਰ ਵੀ ਬਰਾਮਦ ਕੀਤੇ ਗਏ ਨੇ। ਆਈਜੀ ਉਮਰਾ ਨੰਗਲ ਦੇ ਵੱਲੋਂ ਇਸ ਸਬੰਧ ਵਿੱਚ ਪੱਤਰਕਾਰ ਵਾਰਤਾ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਮੁਹਿੰਮ ਸ਼ੁਰੂ ਕੀਤੀ ਹੈ, ਗੁਰਦਾਸਪੁਰ ਪੁਲਿਸ ਦੇ ਵੱਲੋਂ ਜ਼ਿਲ੍ਹੇ ਦੇ ਵਿੱਚ ਚਲਾਏ ਗਏ ਆਪਰੇਸ਼ਨ ਦੀ ਗੱਲ ਕਰੀਏ ਤਾਂ 18 ਸਪੈਸ਼ਲ ਆਪਰੇਸ਼ਨ ਤਹਿਤ 58 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ 2 ਕਿਲੋ 800 ਗ੍ਰਾਮ ਹੈਰੋਇਨ ਸਮੇਤ 58,000 ਰੁਪਏ ਦੀ ਡਰੱਗ ਮਨੀ, 5 ਪਿਸਤੌਲ ਮੈਗਜ਼ੀਨ, 66 ਰੌਂਦ ਅਤੇ ਦੇਸੀ ਸ਼ਰਾਬ ਵੀ ਬਰਾਮਦ ਕੀਤੀ ਗਈ ਹੈ।
ਗੁਰਦਾਸਪੁਰ ਪੁਲਿਸ ਵੱਲੋਂ 34 ਮੁਕੱਦਮੇ ਜੋ ਐਨਡੀਪੀਐਸ ਦੇ, 8 ਮੁਕੱਦਮੇ ਐਕਸਾਈਜ਼ ਐਕਟ ਦੇ ਔਰ ਆਰਮਜ਼ ਐਕਟ ਦੇ 3 ਮੁਕੱਦਮੇ ਦਰਜ ਕੀਤੇ ਗਏ ਨੇ ਔਰ ਇਹਦੇ ਵਿੱਚ 50 ਦੇ ਕਰੀਬ ਅਸੀਂ ਬੰਦੇ ਅਰੈਸਟ ਕੀਤੇ ਨੇ ਐਨਡੀਪੀਐਸ 'ਚ ਔਰ ਆਰਮਜ਼ ਐਕਟ ਦੇ ਵਿੱਚ, ਇਸੇ ਤਰ੍ਹਾਂ ਐਕਸਾਈਜ਼ ਐਕਟ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ। ਸੋ ਅੱਜ ਕੇਂਦਰੀ ਜੇਲ੍ਹ ਗੁਰਦਾਸਪੁਰ ਦੀ ਸਰਚ ਕਰਾਈ ਗਈ ਸੀ ਔਰ ਉਹਦੇ ਉਪਰੰਤ ਸਾਰਾ ਬਿਊਰਾ ਜਿਹੜਾ ਹੈਗਾ ਤੁਹਾਨੂੰ ਅਸੀਂ ਪ੍ਰੈਸ ਨੂੰ ਲਿਖਤੀ ਦੇ ਚੁੱਕੇ ਹਾਂ ਅਲੱਗ-ਅਲੱਗ ਮੁਕੱਦਮਿਆਂ ਦੀ ਡਿਟੇਲ। ਸੋ ਇਹ ਜਿਹੜਾ ਹੈਗਾ ਅਭਿਆਨ ਆਉਣ ਵਾਲੇ 15 ਦਿਨ ਵੀ ਇਸੇ ਤਰ੍ਹਾਂ ਚੱਲਦਾ ਰਹੇਗਾ ਔਰ ਮੈਂ ਪਬਲਿਕ ਨੂੰ ਵੀ ਬੇਨਤੀ ਕਰਦਾ ਕਿ ਪੁਲਿਸ ਦਾ ਉਹ ਸਾਥ ਦੇਣ, ਕਿਉਂਕਿ ਇਹ ਨਸ਼ਿਆਂ ਦੇ ਵਿੱਚ ਸਾਡੀ ਨੌਜਵਾਨੀ ਗ੍ਰਸਤ ਹੋ ਰਹੀ ਆ। ਸੋ ਪਬਲਿਕ ਵੀ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਸਮਝਾਉਣ ਕਿ ਇਹਨਾਂ ਲਾਹਨਤਾਂ ਤੋਂ ਦੂਰ ਰਹਿਣਾ ਚਾਹੀਦਾ। ਸੋ ਪ੍ਰੈਸ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਵੀ ਉਹ ਵੀ ਇੱਕ ਪੁਲਿਸ ਔਰ ਪਬਲਿਕ ਦਾ ਪੁਲ ਬਣ ਕੇ ਕੰਮ ਕਰਨ ਤਾਂ ਕਿ ਇਹ ਆਪਣੇ ਬੱਚਿਆਂ ਨੂੰ ਆਪਾਂ ਇਹਨਾਂ ਲਾਹਨਤਾਂ ਤੋਂ ਬਚਾ ਕੇ ਰੱਖੀਏ। Thank you.
ਉਹਨਾਂ ਨੇ ਜੀ, ਜੋ ਪ੍ਰੈਜ਼ੈਂਟ ਸਿਸਟਮ ਜਾਂ ਪ੍ਰੈਜ਼ੈਂਟ ਨਾਰਮਸ ਨੇ ਸਾਡੇ ਉਸ ਤਰੀਕੇ ਨਾਲ ਗੈਂਗਸਟਰ ਜਾਂ ਨਸ਼ਾ ਵਸ਼ਾ ਨੂੰ ਵੀ ਖਤਮ ਕਰ ਸਕਦੇ ਹੋ?
ਦੇਖੋ ਜੀ, ਜੇ ਅੱਤਵਾਦ ਖਤਮ ਹੋ ਸਕਦਾ,
ਉਹਦੇ ਨਾਲ
ਠੀਕ ਹੈ, ਉਹ ਉਦੋਂ ਵੀ ਜਿੰਨਾ ਚਿਰ ਪੁਲਿਸ ਪਬਲਿਕ ਦੇ ਨਾਲ, ਜਦੋਂ ਪੁਲਿਸ ਨਹੀਂ, ਪਬਲਿਕ ਸੌਰੀ, ਪੁਲਿਸ ਨਾਲ ਨਹੀਂ ਖੜੀ, ਜਿੰਨਾ ਚਿਰ ਉਹ ਵੀ ਨਹੀਂ ਖਤਮ ਹੋਇਆ ਸੀਗਾ। ਔਰ ਜਦੋਂ ਪਬਲਿਕ ਉੱਠੀ ਤੇ ਅੱਤਵਾਦ ਵੀ ਖਤਮ ਹੋ ਗਿਆ ਸੀ।
ਉਹਦੇ ਲੋਕ ਉੱਠੇ।
ਹੁਣ ਤੇ ਸਾਧਨ ਬੜੇ ਨੇ।
ਜਿਹੜੇ ਬਲਾਸਟ ਹੋਏ ਆ ਜੀ, ਉਹ ਧਿਆਨ ਭਟਕਾਉਣ ਵਾਸਤੇ ਆ ਜਾਂ ਉਹ ਵੀ ਕੋਈ ਗਿਣੀ ਮਿਥੀ ਸਾਜ਼ਿਸ਼ ਹੈ? ਅੱਜ ਵੀ ਜਲੰਧਰ 'ਚ ਬਲਾਸਟ ਹੋਏ।
ਇਹ ਜਿਸ ਤਰ੍ਹਾਂ ਜੀ ਤੁਸੀਂ ਦੇਖਿਆ ਹੋਣਾ, ਪਿਛਲੇ ਸਮੇਂ 'ਚ ਪੁਲਿਸ ਨੇ ਕਾਫੀ ਨਸ਼ਿਆਂ ਦੇ ਸੌਦਾਗਰ ਜਿਹੜੇ ਫੜੇ ਨੇ। ਆਈਐਸਆਈ ਜਿਸ ਦਾ ਮਕਸਦ ਆ ਕਿ ਨਸ਼ਿਆਂ ਦੀ ਆੜ ਦੇ ਵਿੱਚ ਉਹ ਆਪਣੇ ਮਨਸੂਬੇ ਤੇ ਕਾਬਜ਼ਾਮ ਰਹਿੰਦੀ ਆ, ਕਿਉਂਕਿ ਉਹਨਾਂ ਦਾ ਕੰਮ ਆ ਗੜਬੜੀ ਫੈਲਾਉਣਾ ਪੰਜਾਬ 'ਚ। ਹੁਣ ਵੀ ਜਿਹੜਾ ਚੱਲ ਰਿਹਾ ਕਿ ਇਹ ਜਦੋਂ ਪੁਲਿਸ ਦਾ ਧਿਆਨ ਭਟਕਾਉਣ ਵਾਸਤੇ, ਪੁਲਿਸ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇੱਕ ਕੋਸ਼ਿਸ਼ ਕਰਦੇ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਜਿੰਨੇ ਵੀ ਬਲਾਸਟ ਹੋਏ ਨੇ ਬਟਾਲੇ 'ਚ, ਅੰਮ੍ਰਿਤਸਰ ਦੇ ਵਿੱਚ, ਉਹ ਸਾਰੇ ਬੰਦੇ ਫੜੇ ਗਏ ਨੇ। ਕੱਲ੍ਹ ਵੀ ਜਿਹੜਾ ਅੰਮ੍ਰਿਤਸਰ ਬਲਾਸਟ ਹੋਇਆ, ਉਸ ਦੀ ਇੱਕ ਕੜੀ ਦੇ ਵਿੱਚ ਬਿਹਾਰ ਤੋਂ 3 ਬੰਦੇ ਕਾਬੂ ਕੀਤੇ ਗਏ ਨੇ। ਸੋ ਇਸ ਤਰ੍ਹਾਂ ਦੀ ਮਤਲਬ ਕੋਈ ਪੁਲਿਸ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ।
ਅੱਜ ਫੇਰ ਜਲੰਧਰ ਹੋ ਗਿਆ ਸਰ ਹੁਣ।
ਕੋਈ ਗੱਲ ਨਹੀਂ, ਉਹ ਵੀ ਮਿਲ ਜਾਏਗਾ ਜੀ। ਪੁਲਿਸ ਤੇ ਆਪਣੀ ਡਿਊਟੀ ਕਰ ਰਹੀ ਹੈ, ਉਹ ਵੀ ਟਰੇਸ ਕਰ ਲਾਂਗੇ ਜੀ।
ਪੁਲਿਸ ਦਾ ਡਰ ਘੱਟ ਹੈ ਜੀ ਲੋਕਾਂ ਦੇ ਵਿੱਚ।
ਕਿਉਂਕਿ ਦਿਨੋਂ ਦਿਨ ਦਿਨੋਂ ਦਿਨ ਗੈਂਗਸਟਰ, ਨਸ਼ੇ ਪਿਛਲੇ 20 ਸਾਲ ਤੋਂ ਚੱਲੇ ਹੁਣ ਤੱਕ ਵੱਧਦਾ ਹੀ ਆਇਆ, ਮਤਲਬ ਕਿਤੇ ਵੀ ਸਟੇਜ ਤੇ ਕਰਦਾ ਨਹੀਂ ਹੈ, ਘਟਿਆ ਨਹੀਂ। ਤੁਸੀਂ ਪਹਿਲੋਂ ਲੋਕਾਂ ਨੂੰ ਲਿਮਟਿਡ ਚੀਜ਼ਾਂ ਦਾ ਪਤਾ ਸੀ।
ਮੈਂ ਤਾਂ ਹੀ ਤੁਹਾਨੂੰ ਬੇਨਤੀ ਕਰ ਰਿਹਾ ਨਾ ਕਿ ਵੀ ਇਹਦੇ 'ਚ ਜਿੰਨਾ ਚਿਰ ਪੇਰੈਂਟਸ ਨਹੀਂ ਖੜਦੇ ਤੇ ਪੁਲਿਸ ਕਲੇ ਪੁਲਿਸ ਕੋਲ ਜੰਤਰ ਤੇ ਕੋਈ ਲੱਗਿਆ ਨਹੀਂ। ਸੋ ਇਹ ਸਮਾਜ ਖੜੇਗਾ ਤੇ ਤਾਂ ਹੀ ਪੁਲਿਸ ਕਾਮਯਾਬ ਹੋਏਗੀ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.